ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਬੁਧਾਦਿੱਤਿਆ ਰਾਜਯੋਗ ਦੇ ਵਿੱਚ ਪਲਟੇਗੀ ਚਾਰ ਰਾਸ਼ੀਆਂ ਦੀ ਕਿਸਮਤ, ਸ਼ੁਰੂ ਹੋਵੇਗਾ ਗੋਲਡਨ ਟਾਈਮ, ਬਣਨਗੇ ਵਿਗੜੇ ਹੋਏ ਕੰਮ, ਕੈਰੀਅਰ ਅਤੇ ਕਾਰੋਬਾਰ ਵਿੱਚ ਤਰੱਕੀ ਦੇ ਯੋਗ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ 24 ਜੂਨ 2025 ਨੂੰ ਬੁਧਾਦਿੱਤਿਆ ਰਾਜਯੋਗ ਬਣਨ ਦੇ ਨਾਲ 12 ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਪਲਟਣ ਵਾਲੀ ਹੈ। ਹੁਣ ਇਹ ਚਾਰ ਰਾਸ਼ੀ ਵਾਲੇ ਹੋਣਗੇ ਕਰੋੜਪਤੀ ਮਾਲਾਮਾਲ। ਇਹਨਾਂ ਚਾਰ ਰਾਸ਼ੀਆਂ ਤੇ ਬਰਸੇਗੀ ਬੁੱਧ ਦੇਵ ਦੀ ਅਸੀਮ ਕਿਰਪਾ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੂਨ ਦੇ ਵਿੱਚ ਸੂਰਜ ਅਤੇ ਬੁੱਧ ਦਾ ਗੋਚਰ ਹੋਣ ਵਾਲਾ ਹੈ, ਜਿਸ ਵਿੱਚ 14 ਜੂਨ ਨੂੰ ਅਤੇ 24 ਜੂਨ ਨੂੰ ਬੁੱਧ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਇਸ ਨਾਲ ਦੋਨਾਂ ਗ੍ਰਹਿਾਂ ਦੀ ਜੋਤੀ ਦੇ ਵਿੱਚ ਬੁਧਾਦਿੱਤਿਆ ਯੋਗ ਦਾ ਨਿਰਮਾਣ ਹੋਵੇਗਾ, ਜੋ ਚਾਰ ਰਾਸ਼ੀਆਂ ਦੇ ਲਈ ਲੱਕੀ ਸਾਬਤ ਹੋ ਸਕਦਾ ਹੈ। ਇਹਨਾਂ ਚਾਰ ਰਾਸ਼ੀਆਂ ਦੇ ਜੀਵਨ ਦੇ ਵਿੱਚ ਮਾਤਾ ਲਕਸ਼ਮੀ ਹੁਣ ਧਨ ਦੀ ਵਰਖਾ ਕਰਨ ਵਾਲੀ ਹੈ। ਹਰ ਗ੍ਰਹਿ ਇੱਕ ਨਛੱਤਰ ਦੇ ਬਾਅਦ ਇੱਕ ਰਾਸ਼ੀ ਦੇ ਦੂਸਰੀ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ। ਇਸ ਦੌਰਾਨ ਇੱਕ ਹੀ ਰਾਸ਼ੀ ਵਿੱਚ ਦੋ ਅਧਿਕ ਗ੍ਰਹਿਾਂ ਦੇ ਆਉਣ ਦੇ ਨਾਲ ਜੋਤੀ ਸੰਜੋਗ ਅਤੇ ਰਾਜਯੋਗਾਂ ਦਾ ਨਿਰਮਾਣ ਹੋਵੇਗਾ, ਜਿਸ ਦਾ ਅਸਰ ਮਨੁੱਖੀ ਜੀਵਨ, ਪ੍ਰਿਥਵੀ ਅਤੇ ਸਾਰੀਆਂ ਰਾਸ਼ੀਆਂ ਤੇ ਸਕਾਰਾਤਮਕ ਜਾਂ ਫਿਰ ਨਕਾਰਾਤਮਕ ਰੂਪ ਦੇ ਨਾਲ ਪਵੇਗਾ। ਇਸ ਕ੍ਰਮ ਦੇ ਵਿੱਚ ਜੂਨ ਵਿੱਚ ਗ੍ਰਹਿਾਂ ਦੇ ਰਾਜਕੁਮਾਰ ਬੁੱਧ ਅਤੇ ਗ੍ਰਹਿਾਂ ਦੇ ਰਾਜਾ ਸੂਰਜ ਦੀ ਮਿਥੁਨ ਰਾਸ਼ੀ ਵਿੱਚ ਜੋਤੀ ਹੋ ਰਹੀ ਹੈ, ਜਿਸ ਨਾਲ ਬੁਧਾਦਿੱਤਿਆ ਰਾਜਯੋਗ ਬਣੇਗਾ। ਜੀ ਹਾਂ ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ 14 ਜੂਨ 2025 ਨੂੰ ਆਤਮਾ ਦੇ ਕਾਰਕ ਸੂਰਜ ਮਿਥੁਨ ਰਾਸ਼ੀ ਵਿੱਚ ਗੋਚਰ ਕਰ ਚੁੱਕੇ ਹਨ ਅਤੇ ਬੁੱਧ ਮਿੱਤਰਤਾ, ਤਰਕ ਅਤੇ ਗਿਆਨ ਦੇ ਕਾਰਕ ਬੁੱਧ ਵਿੱਚ 24 ਜੂਨ 2025 ਨੂੰ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਇਸ ਨਾਲ ਮਿਥੁਨ ਰਾਸ਼ੀ ਵਿੱਚ ਦੋਵਾਂ ਗ੍ਰਹਿਾਂ ਦੀ ਜੋਤੀ ਬਣੇਗੀ ਅਤੇ ਬੁਧਾਦਿੱਤਿਆ ਯੋਗ ਦਾ ਨਿਰਮਾਣ ਹੋਵੇਗਾ। ਜਦੋਂ ਕਿ ਕੁੰਡਲੀ ਵਿੱਚ ਸੂਰਜ ਅਤੇ ਬੁੱਧ ਦੋਨਾਂ ਗ੍ਰਹਿ ਇੱਕ ਹੀ ਰਾਸ਼ੀ ਵਿੱਚ ਇੱਕ ਸਾਥ ਮੌਜੂਦ ਹੋਣਗੇ ਤਾਂ ਬੁਧਾਦਿੱਤਿਆ ਰਾਜਯੋਗ ਬਣਦਾ ਹੈ। ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸੱਚੇ ਦਿਲ ਦੇ ਨਾਲ ਜੈ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਅਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮੇਖ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ 24 ਜੂਨ ਨੂੰ ਬਣਨ ਵਾਲਾ ਬੁਧਾਦਿੱਤਿਆ ਰਾਜਯੋਗ ਅਤੇ ਤੁਹਾਡੇ ਲਈ ਕਾਫੀ ਲੱਕੀ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਇਸ ਦੌਰਾਨ ਤੁਹਾਡੇ ਉੱਪਰ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਰਹਿਣ ਵਾਲੀ ਹੈ। ਨਾਲ ਹੀ ਕੁਬੇਰ ਮਹਾਰਾਜ ਵੀ ਤੁਹਾਡੇ ਉੱਪਰ ਧਨ ਦੀ ਵਰਖਾ ਕਰਨ ਵਾਲੇ ਹਨ।
24 ਜੂਨ ਤੋਂ ਤੁਹਾਡੀ ਕਿਸਮਤ ਪਲਟਣ ਵਾਲੀ ਹੈ। ਇਹ ਰਾਜਯੋਗ ਤੁਹਾਡੀ ਰਾਸ਼ੀ ਦੇ ਭਾਗ ਅਤੇ ਕਰਮ ਭਾਵ ਤੇ ਬਣ ਰਿਹਾ ਹੈ। ਇਸ ਲਈ ਇਸ ਦੌਰਾਨ ਤੁਹਾਨੂੰ ਕਿਸਮਤ ਦਾ ਸਾਥ ਮਿਲ ਸਕਦਾ ਹੈ। ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ 24 ਜੂਨ ਨਾਲ ਧਨ ਦੇ ਨਾਲ ਮਾਲਾ ਮਾਲ ਹੋਣ ਵਾਲੇ ਹਨ। ਆਰਥਿਕ ਲਾਭ ਹੋਵੇਗਾ ਅਤੇ ਕੈਰੀਅਰ, ਕਾਰੋਬਾਰ ਵਿੱਚ ਵ੍ਰਿੱਧੀ ਹੋਵੇਗੀ। ਪਰਿਵਾਰਿਕ ਜੀਵਨ ਵਿੱਚ ਖੁਸ਼ਹਾਲੀ ਬਣੀ ਰਹੇਗੀ। ਮੇਖ ਰਾਸ਼ੀ ਵਾਲਿਓ, ਤੁਹਾਡੇ ਜੀਵਨ ਦੀ ਜਿੰਨੀਆਂ ਵੀ ਸਮੱਸਿਆਵਾਂ ਹਨ, ਉਹ ਸਭ ਹੁਣ ਦੂਰ ਹੋਣ ਵਾਲੀਆਂ ਹਨ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਤੁਹਾਡੀ ਆਰਥਿਕ ਸਥਿਤੀ ਪਹਿਲਾਂ ਤੋਂ ਕਾਫੀ ਬਿਹਤਰ ਹੋਵੇਗੀ। ਜੋ ਲੋਕ ਬਿਜ਼ਨਸ ਕਰਦੇ ਹਨ, ਉਹਨਾਂ ਨੂੰ ਅਪਾਰ ਧਨ ਲਾਭ ਪ੍ਰਾਪਤ ਹੋ ਸਕਦਾ ਹੈ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਨੌਕਰੀ ਸੰਬੰਧੀ ਕੋਈ ਵੱਡੀ ਖੁਸ਼ਖਬਰੀ 24 ਜੂਨ ਨੂੰ ਮਿਲ ਸਕਦੀ ਹੈ, ਜਿਵੇਂ ਕਿ ਪ੍ਰਮੋਸ਼ਨ ਜਾਂ ਵੇਤਨ ਵ੍ਰਿੱਧੀ ਵਿੱਚ ਅਚਾਨਕ ਵਾਧਾ। ਜਿਸ ਕੰਮ ਵਿੱਚ ਹੱਥ ਪਾਓਗੇ, ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਕੋਈ ਪਰਿਵਾਰਿਕ ਸਮੱਸਿਆ ਵੀ ਹੱਲ ਹੋ ਜਾਵੇਗੀ। ਤੁਸੀਂ ਨਵੀਂ ਪ੍ਰਾਪਰਟੀ ਜਾਂ ਵਾਹਨ ਦੀ ਖਰੀਦਦਾਰੀ ਵੀ ਕਰ ਸਕਦੇ ਹੋ। ਵਿਆਹਿਕ ਲੋਕਾਂ ਦੀ ਸ਼ਾਦੀ ਦੀ ਗੱਲ ਕਰੀਏ ਤਾਂ ਪੱਕੀ ਹੋ ਸਕਦੀ ਹੈ। ਪ੍ਰੇਮ ਸੰਬੰਧ ਦੇ ਲਈ 24 ਜੂਨ ਦਾ ਦਿਨ ਬੇਹੱਦ ਅਨੁਕੂਲ ਰਹੇਗਾ। ਤੁਹਾਡੇ ਸਾਰੇ ਅਟਕੇ ਹੋਏ ਕੰਮ ਪੂਰੇ ਹੋਣਗੇ। ਤੁਹਾਨੂੰ ਕੋਈ ਸਰਕਾਰੀ ਕੰਮ ਮਿਲ ਸਕਦਾ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ ਦਿਨ ਤੁਹਾਡੇ ਲਈ ਬੇਹੱਦ ਸ਼ੁਭ ਰਹੇਗਾ। ਇਸ ਦਿਨ ਜੇਕਰ ਕੋਈ ਨਵਾਂ ਕੰਮ ਸ਼ੁਰੂ ਕਰੋਗੇ ਤਾਂ ਉਸ ਵਿੱਚ ਸਫਲਤਾ ਪ੍ਰਾਪਤ ਕਰੋਗੇ। ਕਾਫੀ ਸਮਾਂ ਰੁਕਿਆ ਹੋਇਆ ਪੈਸਾ ਵੀ ਵਾਪਸ ਮਿਲ ਸਕਦਾ ਹੈ। ਜੋ ਜਾਤਕ ਵਪਾਰੀ ਹਨ, ਉਹਨਾਂ ਨੂੰ ਵਪਾਰ ਵਿੱਚ ਅਚਾਨਕ ਧਨ ਲਾਭ ਹੋ ਸਕਦਾ ਹੈ ਅਤੇ ਤਗੜਾ ਮੁਨਾਫਾ ਮਿਲ ਸਕਦਾ ਹੈ। ਯੋਗ ਬਣ ਰਹੇ ਹਨ। ਸਿਹਤ ਦੀ ਗੱਲ ਕਰੀਏ ਤਾਂ ਬਜ਼ੁਰਗਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਵੇਗਾ। ਸੂਰਜ ਦੇਵ ਦੀ ਕਿਰਪਾ ਦੇ ਨਾਲ 24 ਜੂਨ ਦਾ ਦਿਨ ਤੁਹਾਡੇ ਲਈ ਬੇਹੱਦ ਹੀ ਲੱਕੀ ਸਾਬਤ ਹੋਵੇਗਾ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ 24 ਜੂਨ ਦੇ ਬਾਅਦ ਬੁਧਾਦਿੱਤਿਆ ਰਾਜਯੋਗ ਤੁਹਾਡੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੋਵੇਗਾ। ਜੀ ਹਾਂ ਦੋਸਤੋ, ਇਸ ਦੌਰਾਨ ਮਾਤਾ ਲਕਸ਼ਮੀ ਤੁਹਾਡੇ ਉੱਪਰ ਖੂਬ ਮਿਹਰਬਾਨ ਹੋ ਰਹੀ ਹੈ, ਜਿਸ ਨਾਲ ਤੁਹਾਡੀ ਕੋਈ ਮਨਚਾਹੀ ਇੱਛਾ ਪੂਰੀ ਹੋ ਸਕਦੀ ਹੈ। ਬੁਧਾਦਿੱਤਿਆ ਰਾਜਯੋਗ ਦੇ ਪ੍ਰਭਾਵ ਦੇ ਨਾਲ ਤੁਹਾਡੇ ਜੀਵਨ ਵਿੱਚ ਸੁੱਖ ਸੁਵਿਧਾਵਾਂ ਵਿੱਚ ਵ੍ਰਿੱਧੀ ਹੋਵੇਗੀ ਅਤੇ ਜੋ ਲੋਕ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਨ, ਉਹਨਾਂ ਨੂੰ ਕੋਈ ਸ਼ੁਭ ਸੂਚਨਾ ਮਿਲ ਸਕਦੀ ਹੈ। ਉਹ ਸੂਰਜ ਦੇਵ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਬਿਹਤਰ ਬਣੀ ਰਹੇਗੀ। ਤੁਹਾਨੂੰ ਦੱਸ ਦਈਏ ਕਿ 24 ਜੂਨ ਦੇ ਆਸ-ਪਾਸ ਜਿਨ ਸਿੰਘ ਰਾਸ਼ੀ ਵਾਲਿਆਂ ਦਾ ਜਨਮ ਦਿਨ ਜੇਕਰ ਹੁੰਦਾ ਹੈ ਤਾਂ ਉਹਨਾਂ ਦੇ ਲਈ ਇਹ ਸਮਾਂ ਬਹੁਤ ਹੀ ਲਾਭਕਾਰੀ ਹੋਵੇਗਾ। ਉਹਨਾਂ ਨੂੰ ਚੰਗੇ ਪਰਿਣਾਮ ਮਿਲਣਗੇ। ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਕੋਈ ਨਵਾਂ ਰੁਜ਼ਗਾਰ ਮਿਲ ਸਕਦਾ ਹੈ। ਦੋਸਤੋ, ਕਿਸੇ ਵੀ ਖੇਤਰ ਦੇ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ ਹੈ। 24 ਜੂਨ ਵਪਾਰੀਆਂ ਦੇ ਲਈ ਚੰਗਾ ਮੁਨਾਫਾ ਦਿਲਵਾਉਣ ਵਾਲਾ ਦਿਨ ਹੋਵੇਗਾ। ਹਰ ਖੇਤਰ ਦੇ ਵਿੱਚ ਸਕਾਰਾਤਮਕ ਪਰਿਣਾਮ ਤੁਹਾਨੂੰ ਪ੍ਰਾਪਤ ਹੋ ਸਕਦੇ ਹਨ। ਬੁਧਾਦਿੱਤਿਆ ਰਾਜਯੋਗ ਦੇ ਪ੍ਰਭਾਵ ਤੁਹਾਡੇ ਲਈ ਯਾਤਰਾ ਦੇ ਸ਼ੁਭ ਯੋਗ ਵੀ ਬਣ ਰਹੇ ਹਨ। 24 ਜੂਨ ਦੇ ਬਾਅਦ ਲਾਭ ਦੇ ਨਾਲ ਜੁੜੇ ਕੋਈ ਅਵਸਰ ਸਾਹਮਣੇ ਆ ਸਕਦੇ ਹਨ। ਨਾਲ ਹੀ ਇਹ ਸਮਾਂ ਤੁਹਾਡੇ ਝਗੜਿਆਂ ਤੋਂ ਦੂਰ ਰਹਿਣ ਵਾਲਾ ਅਤੇ ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਬੁਧਾਦਿੱਤਿਆ ਰਾਜਯੋਗ ਦੇ ਪ੍ਰਭਾਵ ਦੇ ਨਾਲ ਨੌਕਰੀ ਦੇ ਚੰਗੇ ਅਵਸਰ ਬਣਨਗੇ। ਜੋ ਜਾਤਕ ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਇਸ ਦੌਰਾਨ ਸਫਲਤਾ ਮਿਲ ਸਕਦੀ ਹੈ। ਨਵਾਂ ਰੁਜ਼ਗਾਰ ਮਿਲਣ ਦੀ ਸੰਭਾਵਨਾ ਵੀ ਹੈ। ਭਵਿੱਖ ਨੂੰ ਬਿਹਤਰ ਬਣਾਉਣ ਦੀ ਧਿਆਨ ਦੇਣਾ ਹੋਵੇਗਾ। ਜੋ ਲੋਕ ਕੋਰਟ ਕਚਹਿਰੀ ਦੇ ਪੁਰਾਣੇ ਮਾਮਲਿਆਂ ਦੇ ਨਾਲ ਪਰੇਸ਼ਾਨ ਹਨ, ਉਹਨਾਂ ਨੂੰ ਰਾਹਤ ਮਿਲੇਗੀ। ਤੁਹਾਡੇ ਘਰ ਵਿੱਚ ਕੋਈ ਨਵਾਂ ਮਹਿਮਾਨ ਕੁਝ ਦਿਨਾਂ ਦੇ ਲਈ ਆ ਸਕਦਾ ਹੈ, ਜਿਸ ਦਾ ਮਾਣ ਸਨਮਾਨ ਤੁਸੀਂ ਕਰੋਗੇ। 24 ਜੂਨ ਦਾ ਦਿਨ ਤੁਹਾਡੇ ਲਈ ਅਨੁਕੂਲ ਰਹੇਗਾ। ਬੁਧਾਦਿੱਤਿਆ ਰਾਜਯੋਗ ਦਾ ਬਣਨਾ ਤੁਹਾਡੇ ਲਈ ਬਹੁਤ ਹੀ ਸ਼ੁਭ ਹੋਵੇਗਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬੁਧਾਦਿੱਤਿਆ ਰਾਜਯੋਗ ਦਾ ਬਣਨਾ ਤੁਹਾਡੇ ਲਈ ਅਨੁਕੂਲ ਸਿੱਧ ਹੋ ਸਕਦਾ ਹੈ। ਜੀ ਹਾਂ ਦੋਸਤੋ, ਕਿਉਂਕਿ ਇਹ ਰਾਜਯੋਗ ਤੁਹਾਡੀ ਰਾਸ਼ੀ ਦੇ ਲਗਨ ਭਾਵ ਦੇ ਵਿੱਚ ਬਣ ਰਿਹਾ ਹੈ, ਜਿਸ ਦੇ ਨਾਲ ਕੁਬੇਰ ਮਹਾਰਾਜ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਉੱਪਰ ਹੋਣ ਵਾਲੀ ਹੈ। ਇਸ ਦੌਰਾਨ ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਸੂਰਜ ਦੇਵ ਅਤੇ ਕੁਬੇਰ ਮਹਾਰਾਜ ਦੀ ਕਿਰਪਾ ਦੇ ਨਾਲ ਧਨ ਪ੍ਰਾਪਤੀ ਦੇ ਅਨੇਕ ਮਾਰਗ ਖੁੱਲਣਗੇ। ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ 24 ਜੂਨ ਤੋਂ ਤੁਹਾਡੇ ਉੱਪਰ ਪੈਣ ਵਾਲੀ ਹੈ। ਕਰਜ਼ੇ ਤੋਂ ਮੁਕਤੀ ਮਿਲੇਗੀ। ਰਾਜਯੋਗ ਦੀ ਸ਼ੁਭ ਦ੍ਰਿਸ਼ਟੀ ਸਮਾਪਤ ਹੋਵੇਗੀ। ਜੋ ਜਾਤਕ 24 ਜੂਨ ਦੇ ਜਨਮੇ ਹਨ, ਉਹਨਾਂ ਲਈ ਇਹ ਯੋਗ ਬਹੁਤ ਹੀ ਸ਼ੁਭ ਰਹੇਗਾ, ਕਿਉਂਕਿ ਮਾਤਾ ਲਕਸ਼ਮੀ ਉਹਨਾਂ ਉੱਪਰ ਵਿਸ਼ੇਸ਼ ਕਿਰਪਾ ਆਪਣੀ ਬਰਸਾਉਣ ਵਾਲੀ ਹੈ। ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਮੁਸ਼ਕਲਾਂ ਤੁਹਾਡੀਆਂ ਦੂਰ ਹੋਣਗੀਆਂ ਅਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਆਰਥਿਕ ਸਮੱਸਿਆਵਾਂ ਦਾ ਸਮਾਧਾਨ ਹੋਵੇਗਾ। ਅਗਰ ਤੁਸੀਂ ਕਾਫੀ ਸਮੇਂ ਤੋਂ ਲੰਮੀ ਯਾਤਰਾ ਦੀ ਯੋਜਨਾ ਬਣਾ ਰਹੇ ਸੀ, ਤਾਂ ਉਹ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ। ਬੁਧਾਦਿੱਤਿਆ ਰਾਜਯੋਗ ਬਣਨ ਦੇ ਨਾਲ ਤੁਹਾਡੇ ਪੁੱਤਰ ਅਤੇ ਕੋਈ ਵੱਡੀ ਖੁਸ਼ਖਬਰੀ, ਤੁਹਾਡੇ ਪੁੱਤਰ ਵੱਲੋਂ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। 24 ਜੂਨ ਦੇ ਬਾਅਦ ਘਰ ਵਿੱਚ ਕੋਈ ਵੱਡਾ ਮੰਗਲਿਕ ਆਯੋਜਨ ਹੋ ਸਕਦਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।